ਜਿੰਨੇ ਵੀ ਨਕਲੀ ਨਿਹੰਗ ਆ ਨਾ, ਸਾਰੇ ਬਾਣੇ ਤਾਰ ਦੋ, ਨਹੀਂ ਮੈਂ ਤੁਹਾਡੇ ਬਾਣੇ ਤਾਰੂਗਾ ਨਕਲੀ ਸਿੰਘਾਂ ਦੇ। ਸਿੱਖ ਕੌਮ ਦੇ ਵਿੱਚ ਲਿਖਿਆ ਹੋਇਆ, ਕਿਤੇ ਵੀ ਦੱਸਿਆ, ਗੁਰਬਾਣੀ 'ਚ ਲਿਖਿਆ ਹੋਇਆ ਵੀ ਆਪਾਂ ਬੰਦੇ ਨੂੰ ਮਾਰਨਾ ਜਾਂ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾਂ ਮਦਦ ਕਰਨੀ 1.5 ਲੱਖ ਰੁਪਏ ਦੀ? ਮੈਂ ਅੰਮ੍ਰਿਤ ਮਹਿਰੋਂ ਤੈਨੂੰ ਕਹਿਣਾ ਚਾਹੁੰਦਾ ਵਾਂ, ਤੇਰੇ ਜੁੱਤੀਆਂ ਪੈਣੀਆਂ Amritpal Mehron, ਜਿੰਨਾ ਤੂੰ ਬਕਵਾਸ ਕੀਤਾ, ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੇ ਪਾ ਰਿਹਾ ਵਾਂ। ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਭਾਨੇ ਸਿੱਧੂ, ਤੇਰੀ ਕਿਹੜੀ ਲੈਂਗੁਏਜ ਸੀ ਜਿਹੜੀ ਲੋਕਾਂ ਨੂੰ, ਏਜੰਟਾਂ ਨੂੰ ਬੋਲਦਾ ਹੁੰਨਾ? ਤੇਰੀ ਲੈਂਗੁਏਜ ਕਿਹੜੀ ਹੈ? ਆਪਣੀ ਪਹਿਲਾਂ ਲੈਂਗੁਏਜ ਸਾਂਭ ਆਪਦੀ, ਦੂਜੇ ਦੀ ਨਾ ਸਾਂਭੇ। ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ, ਉਹਦਾ ਮਾਫੀ ਮੰਗਾ ਰਹੇ ਹੋ, ਲੋਕਾਂ ਹੋਰਾਂ ਮਾਫੀ ਮੰਗ ਰਹੇ ਹੋ। ਉਹ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਐਵੇਂ ਮੂਤੀ ਕਿਉਂ ਜਾਂਦੇ ਯਾਰ? ਬੰਦੇ ਵੀ ਮਾਫੀ ਮੰਗੀ ਜਾਂਦੇ ਆ। ਅੰਮ੍ਰਿਤਪਾਲ ਕੋਈ ਰੱਬ ਲੱਗਿਆ ਹੋਇਆ? ਪਹਿਲੇ ਅੰਮ੍ਰਿਤਪਾਲ ਦੇ ਸਾਥ ਦੇ ਦੇਖਿਆ ਨਾ ਕੀ ਹੋਇਆ, ਐਮਪੀ ਬਣਾਤਾ ਤੁਸੀਂ, ਬਾਅਦ ਚ ਹੁਣ ਕੀ ਹੋਇਆ? ਉਹ ਜੇਲ੍ਹ 'ਚ ਬੈਠਾ, ਲੋਕਾਂ ਦੇ ਕੰਮ ਕਾਰ ਨਹੀਂ ਹੋਏ ਤਰਨਤਾਰਨ ਸਾਹਿਬ ਦੇ ਇਲਾਕੇ ਦੇ, ਸ੍ਰੀ ਖਡੂਰ ਸਾਹਿਬ ਤੋਂ। ਉਸ ਤੋਂ ਬਾਅਦ ਤੁਸੀਂ ਆ Amritpal Mehron ਨੂੰ ਚੜਾ ਲਿਆ, ਜ਼ਿਆਦਾ ਸਿਰ ਤੇ ਚੜਾ ਲਿਆ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ ਜੈ। ਭਰਾਵੋ, ਤੁਹਾਨੂੰ ਪਤਾ ਹੀ ਹੈ, 2-4 ਦਿਨ ਪਹਿਲਾਂ ਇੱਕ ਕਤਲ ਹੋਇਆ ਵਾ, ਜਿਹੜੀ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ। ਲੋਕੀ ਕਹਿੰਦੇ ਨੇ ਬਈ ਇਹ ਬਹੁਤ kamal kaur ਆ ਜਾਂ ਕਾਂਚਨ ਕੁਮਾਰੀ ਆ, ਇਹ ਉਰਫ ਤਬਾੜੀ ਵੀ ਸੀ ਕਹਿੰਦੇ, ਪਤਾ ਲੱਗਿਆ, ਕਿਉਂਕਿ ਇਹ ਲੋਕਾਂ ਨੇ ਕਿਹਾ ਵੀ ਇਹ ਬਹੁਤ ਅਸ਼ਲੀਲਤਾ ਫੈਲਾਉਂਦੀ ਸੀ ਜੀ, ਜੇ ਜੀ ਵੋ ਜੀ। ਮੈਂ ਦੱਸਣਾ ਚਾਹੁੰਦਾ ਵਾਂ ਵੀ ਆਹ ਕੀ ਕਰਦੀ ਪਈ ਆ, ਜਿਹੜੀ ਕਹਿੰਦੇ ਹਰ ਸਾਲ ਇਹ ਦਾਨ ਪੁੰਨ ਕਰਦੀ ਸੀ ਆਪਣੇ ਪੱਲਿਓਂ। ਆਹ ਦੇਖੋ ਬਈ ਆਪਾਂ ਹਰ ਇੱਕ ਨੂੰ ਮਾੜਾ ਕਹਿ ਲੈਂਦੇ ਆ। ਜੇ ਕੋਈ ਧੀ ਪੁੱਤ ਨੂੰ ਕਤਲ ਕਰਨਾ ਕੋਈ ਜਾਇਜ਼ ਆ? ਉਹਨੂੰ ਆਪਾਂ ਪਿਆਰ ਨਾਲ ਸਮਝਾ ਸਕਦੇ ਸੀ ਵੀ ਆਪਾਂ ਇੱਕ ਤਾਂ ਧੋਖੇ ਨਾਲ ਤੁਸੀਂ ਲੈ ਕੇ ਗਏ ਹੋ। ਸਿੱਖ ਕੌਮ ਦੇ ਵਿੱਚ ਲਿਖਿਆ ਹੋਇਆ, ਕਿਤੇ ਵੀ ਦੱਸਿਆ, ਗੁਰਬਾਣੀ 'ਚ ਲਿਖਿਆ ਹੋਇਆ ਵੀ ਆਪਾਂ ਬੰਦੇ ਨੂੰ ਮਾਰਨਾ ਜਾਂ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾਂ ਮਦਦ ਕਰਨੀ 1.5 ਲੱਖ ਰੁਪਏ ਦੀ, ਫਿਰ ਵੜਿਆ ਕੇ ਲੈ ਕੇ ਜਾਣਾ, ਫਿਰ ਲਾਸ਼ ਚੋਰੀ ਰੱਖਣੀ, ਫਿਰ ਗਲਾ ਘੁੱਟ ਕੇ ਮਾਰਨਾ। ਇਹ ਕਿੱਥੋਂ ਦੀ ਤੁਹਾਡੀਆਂ ਗੱਲਾਂ ਨੇ ਬੱਬਰ ਸ਼ੇਰੀਆਂ ਵਾਲੀਆਂ ਬਈ? ਮੈਂ ਅੰਮ੍ਰਿਤ ਮਹਿਰੋਂ ਤੈਨੂੰ ਕਹਿਣਾ ਚਾਹੁੰਦਾ ਵਾਂ, ਤੇਰੇ ਜੁੱਤੀਆਂ ਪੈਣੀਆਂ Amritpal Mehron, ਜਿੰਨਾ ਤੂੰ ਬਕਵਾਸ ਕੀਤਾ, ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੇ ਪਾ ਰਿਹਾ ਵਾਂ, ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦ ਤੋਂ ਜਲਦ ਤੈਨੂੰ ਪਕੜੇ। ਤੇਰਾ ਜਿਹੜਾ ਪਿਓ ਆ ਉਹਨੂੰ ਫੜਿਆ, ਤੇਰੀ ਭੈਣ ਨੂੰ ਫੜਿਆ, ਤੇ ਉਸ ਤੋਂ ਬਾਅਦ ਹੁਣ ਚੀਕਾਂ ਪੈਣ ਲੱਗ ਗਈਆਂ ਤੁਹਾਡੇ ਲੋਕਾਂ ਦੀਆਂ ਵੀ ਸਾਡਾ ਸਾਥ ਦਿਓ ਜੀ। ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਭਾਨੇ ਸਿੱਧੂ, ਤੇਰੀ ਕਿਹੜੀ ਲੈਂਗੁਏਜ ਸੀ ਜਿਹੜੀ ਲੋਕਾਂ ਨੂੰ, ਏਜੰਟਾਂ ਨੂੰ ਬੋਲਦਾ ਹੁੰਨਾ? ਤੇਰੀ ਲੈਂਗੁਏਜ ਕਿਹੜੀ ਹੈ? ਆਪਣੀ ਪਹਿਲਾਂ ਲੈਂਗੁਏਜ ਸਾਂਭ ਆਪਦੀ, ਦੂਜੇ ਦੀ ਨਾ ਸਾਂਭੇ। ਤੁਹਾਡਾ ਕਿਉਂਕਿ ਮੈਂ ਪ੍ਰਸ਼ਾਸਨ ਬਠਿੰਡਾ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ, ਜਿਹੜਾ ਕਤਲ ਦਾ ਮੁਕੱਦਮਾ ਟਰੇਸ ਕੀਤਾ ਬੀਬੀ ਕਾਂਚਨ ਕੁਮਾਰੀ ਦਾ, ਕਿਉਂਕਿ ਕਾਂਚਨ ਕੁਮਾਰੀ ਆਪਣੀ ਰੋਟੀ ਰੋਜੀ ਲਈ ਕੁਝ ਵੀਡੀਓ ਪਾ ਰਹੀ ਸੀ, ਲੇਕਿਨ ਤੁਹਾਨੂੰ ਲੋਕਾਂ ਨੂੰ ਹਜਮ ਨਹੀਂ ਆਈ। ਤੁਸੀਂ ਉਹ ਕਿਹਾ ਜੀ ਅਸੀਂ ਪਹਿਲਾਂ ਹੀ ਸਮਝਾਇਆ ਸੀ। ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ, ਉਹਦਾ ਮਾਫੀ ਮੰਗਾ ਰਹੇ ਹੋ, ਲੋਕਾਂ ਹੋਰਾਂ ਮਾਫੀ ਮੰਗ ਰਹੇ ਹੋ। ਉਹ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਐਵੇਂ ਮੂਤੀ ਕਿਉਂ ਜਾਂਦੇ ਯਾਰ? ਬੰਦੇ ਵੀ ਮਾਫੀਆਂ ਮੰਗੀ ਜਾਂਦੇ ਆ। ਅੰਮ੍ਰਿਤਪਾਲ ਕੋਈ ਰੱਬ ਲੱਗਿਆ ਹੋਇਆ? ਕੀ ਲੱਗਿਆ ਹੋਇਆ Amritpal Mehron? ਜਿਹੜਾ ਅੰਮ੍ਰਿਤਪਾਲ ਇੱਕ ਜਿਹੜਾ ਉਹ ਅਸ਼ਲੀਲ ਪਾਲ ਆ, ਉੱਤੇ ਬੈਠਾ ਡਿਬਰੂਗੜ੍ਹ ਜੇਲ੍ਹ 'ਚ, ਇਹਨੇ ਵੀ ਡਿਬਰੂਗੜ੍ਹ ਜਾਣਾ ਵਾ ਨੇ, ਕਿਉਂਕਿ ਇਹਦਾ ਸਾਥ ਨਾ ਦਿਓ। ਮੈਂ ਸਾਰੇ ਲੋਕਾਂ ਨੂੰ, ਸਾਰੇ ਦੇਸ਼ ਔਰ ਵਿਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਇਹਦਾ ਸਾਥ ਨਾ ਦਿਓ ਅੰਮ੍ਰਿਤਪਾਲ ਦਾ। ਪਹਿਲੇ ਅੰਮ੍ਰਿਤਪਾਲ ਦਾ ਤੁਸੀਂ ਸਾਥ ਦੇ ਕੇ ਦੇਖਿਆ ਨਾ ਕੀ ਹੋਇਆ? ਐਮਪੀ ਬਣਾਤਾ ਤੁਸੀਂ, ਬਾਅਦ ਚ ਹੁਣ ਕੀ ਹੋਇਆ? ਉਹ ਜੇਲ੍ਹ 'ਚ ਬੈਠਾ, ਲੋਕਾਂ ਦੇ ਕੰਮ ਕਾਰ ਨਹੀਂ ਹੋ ਰਹੇ ਤਰਨਤਾਰਨ ਸਾਹਿਬ ਦੇ ਇਲਾਕੇ ਦੇ, ਸ੍ਰੀ ਖਡੂਰ ਸਾਹਿਬ ਤੋਂ। ਉਸ ਤੋਂ ਬਾਅਦ ਤੁਸੀਂ ਆ Amritpal Mehron ਨੂੰ ਚੜਾ ਲਿਆ, ਜ਼ਿਆਦਾ ਸਿਰ ਤੇ ਚੜਾ ਲਿਆ। ਇਸ ਕਰਕੇ ਇਹਦਾ ਕੋਈ ਸਾਥ ਨਾ ਦਿਓ। ਇਹ ਜਿੰਨੇ ਜੁਗਤ ਪੈਂਦੇ ਪੈਣ ਦਿਓ ਇਹਦੇ। ਇਹਨੂੰ ਮੈਂ ਤਾਂ ਇਹਨੂੰ ਕਹਿਣਾ, ਪ੍ਰਸ਼ਾਸਨ ਨੂੰ ਹੱਥ ਜੋੜ ਬੇਨਤੀ ਕਰੂੰਗਾ, ਜੱਜ ਸਾਹਿਬਾਂ ਨੂੰ ਕਹੂੰਗਾ, ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਓ ਇਹਨਾਂ ਤਿੰਨਾਂ ਨੂੰ, ਤਾਂ ਕਿ ਇਹਨਾਂ ਦਾ ਪਤਾ ਲੱਗ ਸਕੇ। ਕਿਉਂਕਿ ਜਿਹੜੀ ਬਦਮਾਸ਼ੀ ਹੈ ਨਾ, ਬਦਮਾਸ਼ੀ ਜ਼ਿਆਦਾ ਦੇਰ ਨਹੀਂ ਚੱਲਦੀ ਹੁੰਦੀ, ਕਿਉਂਕਿ ਬਦਮਾਸ਼ੀ ਹਰ ਇੱਕ ਘਰ ਨੂੰ ਜਾਣਦਾ ਹੁੰਦਾ, ਚਾਹੇ ਗਰੀਬ ਆ ਚਾਹੇ ਅਮੀਰ ਆ। ਲੇਕਿਨ ਤੁਹਾਡੀ ਬਦਮਾਸ਼ੀ ਇੱਕ ਨਹੀਂ ਚੱਲਣ ਦਊ Amritpal Mehron, ਜਿਹੜੇ ਤੁਸੀਂ ਨਕਲੀ ਨਿਹੰਗ ਨੇ। ਮੈਨੂੰ ਸਭ ਤੋਂ ਜ਼ਿਆਦਾ ਤੁਹਾਡੇ ਲੋਕਾਂ ਦੇ ਗੁੱਸਾ, ਤੁਸੀਂ ਗੁਰੂ ਦਾ ਬਾਣਾ ਪਾ ਕੇ, ਨੀਲਾ ਬਾਣਾ ਪਾ ਕੇ ਧੋਖਾ ਕੀਤਾ, ਗੁਰੂ ਦੇ ਬਾਣੇ ਤੁਸੀਂ ਬਦਨਾਮ ਕੀਤਾ। ਜਿੰਨੇ ਵੀ ਨਕਲੀ ਨਿਹੰਗ ਆ ਨਾ, ਸਾਰੇ ਬਾਣੇ ਉਤਾਰ ਦਿਓ, ਨਹੀਂ ਮੈਂ ਤੁਹਾਡੇ ਬਾਣੇ ਉਤਾਰੂੰਗਾ ਨਕਲੀ ਸਿੰਘਾਂ ਦੇ। ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ, ਦੂਜੀ ਗੱਲ, ਇੱਕ ਗੋਲਕ ਚੋਰ ਆ ਬੂਟਾ ਸਿੰਘ, ਨਹੀਂ ਕਹੂੰਗਾ, ਉਹ ਗੋਲਕ ਚੋਰ ਆ। ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕਾਂਚਨ ਕੁਮਾਰੀ ਦੇ ਵੀ ਉਹਦੇ ਨਾਲ ਬਲਾਤਕਾਰ ਹੋਇਆ, ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ। ਇਹ ਕੌਣ ਆ ਬਈ? ਇਹ ਐਸਐਸਪੀ ਮੈਡਮ ਦਾ ਰੀਡਰ ਲੱਗਿਆ ਹੋਇਆ ਜਾਂ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਹੀ ਲੱਗਿਆ ਹੋਇਆ ਜਾਂ ਆਰਦੀ ਲੱਗਿਆ ਪਾਣੀ ਪਿਲਾਉਣ ਵਾਲਾ, ਇਹਨੇ ਨਹੀਂ ਪਤਾ ਲੱਗਿਆ। ਮੈਂ ਇਹ ਕਹਿਣਾ ਚਾਹੁੰਦਾ ਮੈਡਮ ਐਸਐਸਪੀ ਜੀ, ਇਹਦੇ ਖਿਲਾਫ ਵੀ ਬਠਿੰਡਾ ਜੀ, ਇਹਦੇ ਖਿਲਾਫ ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ, ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਬਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ, ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ? ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋਲ ਰਹੇ ਹੋ ਤੁਸੀਂ ਵੀ ਜੀ ਫਲਾਣੇ ਬੰਦੇ ਨੇ ਕਹਿਤਾ ਜੀ ਬਲਾਤਕਾਰ ਹੋਇਆ, ਪਰ ਤਸਦੀਕ ਤਾਂ ਕਰੋ ਮੀਡੀਆ ਜੀ, ਐਸਐਸਪੀ ਮੈਡਮ ਤਸਦੀਕ ਕਰੋ, ਡਾਕਟਰਾਂ ਤਸਦੀਕ ਕਰੋ, ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ। ਐਵੇਂ ਕਿਸੇ ਦੀ ਮਿੱਟੀ ਨਾ ਪੱਟੋ।
ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮੂਹਰੇ ਹੱਥ ਜੋੜਦਾ, ਜਿਹੜੀ ਸਹੀ ਖਬਰ ਹੋਵੇ ਉਹ ਲਾਇਓ, ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪੱਟੋ। ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ, ਉਹਦੀ ਮਾਂ ਵਿਚਾਰੀ, ਉਹਦੀ ਭੈਣ ਵਿਚਾਰੀ ਉਹਦਾ। ਮੈਂ ਤਾਂ ਇਹ ਕਹੂੰਗਾ, ਪ੍ਰਮਾਤਮਾ ਇਹ ਕਮਲ ਕੁਮਾਰੀ ਜਿਹੜੀ ਜਾਂ ਕਾਂਚਨ ਕੁਮਾਰੀ ਆ ਜਾਂ kamal kaur ਆ, ਇਸ ਨੂੰ ਪਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ, ਕਿਉਂਕਿ ਜਿਹੜੇ ਦਰਿੰਦੇ ਲੋਕ ਨੇ ਇਹ ਤਾਲਿਬਾਨੀ ਹੁਕਮ ਸੁਣਾ ਰਹੇ ਨੇ। ਦਰਿੰਦੇ ਜਿਹੜੇ Amritpal Mehron ਵਰਗੇ ਨੇ ਨਾ, ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ, ਫਿਰ ਇਹ ਕਹਿ ਰਹੇ ਵੀਡੀਓ ਪਾ ਕੇ 5-7 ਮੈਂ ਹੋਰ ਕਤਲ ਕਰੂੰਗਾ। ਉਹ ਤੂੰ ਪਹਿਲਾਂ ਮੈਨੂੰ ਦੇਖ ਲਾ ਕੇ ਓਏ, ਤੇਰੀ ਨਾਨੀ ਨਾਲ ਯਾਦ ਕਰਾਤੀ। ਹੁਣ ਤੂੰ ਭੱਜਿਆ ਕਿਉਂ ਹੋਇਆ? ਜੇ ਤੂੰ ਆਪਣੇ ਪਿਓ ਦਾ ਹੈਗਾ, ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ, ਤੂੰ ਭੱਜਿਆ ਕਿਉਂ ਹੋਇਆ? ਪੇਸ਼ ਹੋ ਆ ਕੇ ਪੁਲਿਸ ਦੇ, ਫਿਰ ਭੱਜਿਆ ਵੀ ਹੋਇਆ ਬੜਾ ਤੁਸੀਂ। kamal kaur ਦੇ ਜਾਂ ਜਿਹੜੀ ਕਾਂਚਨ ਕੁਮਾਰੀ ਆ ਵਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ, ਧੋਖੇ ਨਾਲ ਮਾਰੀ ਗਈ ਆ, ਉਹਦੇ ਘਰ ਵੀ ਜਾ ਕੇ ਬੈਠ ਕੇ ਆਉਂਗਾ, ਅਫਸੋਸ ਕਰਕੇ ਆਉਂਗਾ ਉਹਦੀ ਮਾਤਾ ਕੋਲੇ।